ਤਿੰਨ ਜਨਵਰੀ ਦੋ ਹਜ਼ਾਰ ਛੱਬੀ, ਦਿਨ ਸ਼ਨੀਵਾਰ, ਇਸ ਸਾਲ ਦੀ ਪਹਿਲੀ ਪੂਰਨਮਾਸ਼ੀ। ਇਸ ਦਿਨ ਕੀਤਾ ਹੋਇਆ ਉਪਾਅ ਦੋਸਤੋ ਤੁਹਾਨੂੰ ਬਹੁਤ ਸਾਰੀ ਨੈਗੇਟਿਵ ਐਨਰਜੀਜ਼ ਤੋਂ ਬਚਾਏਗਾ। ਜਿਨ੍ਹਾਂ ਨੂੰ ਲੱਗਦਾ ਡਰ ਲੱਗਦਾ, ਜਿਹੜੇ ਲੋਕਾਂ ਨੂੰ ਜਾਂ ਜਿਨ੍ਹਾਂ ਦੀ ਮੈਰਿਡ ਲਾਈਫ ਦੇ ਵਿੱਚ ਇਸ਼ੂ ਨੇ, ਜਾਂ ਜਿਹੜਾ ਦਾ ਮਨ ਅਸ਼ਾਂਤ ਰਹਿੰਦਾ, ਹਰ ਸਮੇਂ ਉਹਨਾਂ ਦੇ ਦਿਮਾਗ ਤੇ ਕੋਈ ਨਾ ਕੋਈ ਬੋਝ ਬਣਿਆ ਰਹਿੰਦਾ, ਉਹਨਾਂ ਲਈ ਇਸ ਦਿਨ ਕੀਤਾ ਹੋਇਆ ਪੂਰਨਮਾਸ਼ੀ ਨੂੰ ਉਪਾਅ ਬਹੁਤ ਹੀ ਜ਼ਿਆਦਾ ਸਕਸੈਸਫੁਲ ਰਹਿੰਦਾ। ਤੁਸੀਂ ਕੀ ਕਰਨਾ ਦੋਸਤੋ, ਸਭ ਤੋਂ ਪਹਿਲਾਂ ਪੂਰਨਮਾਸ਼ੀ ਵਾਲੇ ਦਿਨ ਸਵੇਰੇ ਉੱਠ ਕੇ ਨਹਾਉਣ ਵਾਲੀ ਬਕਟ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਤੇ ਹਲਦੀ ਮਿਕਸ ਕਰਕੇ ਨਹਾਉਣਾ ਮੈਂ। ਉਸ ਤੋਂ ਬਾਅਦ ਸ਼ਾਮ ਦੇ ਸਮੇਂ ਚਾਰ ਮੁਖੀ ਦੀਪਕ ਸਰ੍ਹੋਂ ਦੇ ਤੇਲ ਦਾ ਥੋੜ੍ਹੇ ਜਿਹੇ ਉਹਦੇ ਵਿੱਚ ਕਾਲੇ ਤਿਲ ਪਾ ਕੇ ਕਿਸੇ ਵੀ ਮੰਦਿਰ ਦੇ ਵਿੱਚ ਜਾਂ ਕਿਸੇ ਪਿੱਪਲ ਦੇ ਥੱਲੇ ਜਗਾ ਕੇ ਆਉਣਾ।